ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਅੱਜ ਫੇਰ ਰੂਬਰੂ ਹੋ ਰਹੇ ਹਾਂ ਗੁਰੂ ਕੇ ਸਿੱਖ ਚੈਨਲ। ਇਹਨੂੰ ਫੋਲੋ ਕਰ ਲਓ, ਲਾਈਕ ਔਰ ਕਮੈਂਟ ਵੀ ਜ਼ਰੂਰ ਕਰਨਾ। ਜੋ ਆਪਾਂ ਸਿੱਖ ਰਹਿਤ ਮਰਯਾਦਾ ਦੀ ਵਿਚਾਰ ਕਰ ਰਹੇ ਹਾਂ ਕਿ ਸਿੱਖ ਨੂੰ ਆਪਣਾ ਜੀਵਨ ਕਿਵੇਂ ਜਿਉਣਾ ਚਾਹੀਦਾ ਹੈ। ਅੱਜ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਪਿੰਡ ਧੂੜਕੋਟ ਦੇ ਗ੍ਰੰਥੀ ਬਾਬਾ ਗੁਰਮੀਤ ਸਿੰਘ ਜੀ, ਉਹ ਵੀ ਨਾਲ ਹਾਜ਼ਰ ਹੈ। ਤੇ ਆਪਾਂ ਜੋ ਹੁਣ ਤੱਕ ਵਿਚਾਰ ਕੀਤੀ ਹੈ, ਸੋਹਿਲਾ ਸਾਹਿਬ ਦੀ ਬਾਣੀ ਪੜ੍ਹਨੀ ਹੈ ਰਾਤ ਨੂੰ ਸੌਣ ਵੇਲੇ। ਉਦੋਂ ਪਹਿਲਾਂ ਨਿਤਨੇਮ ਦੀ ਬਾਣੀ ਬਾਰੇ ਆਪਾਂ ਵਿਚਾਰ ਕੀਤੀ ਸੀ। ਉਸ ਤੋਂ ਉਪਰੰਤ ਅਗਲੇ ਜੋ ਪੰਨੇ ਤੇ ਆਪਾਂ ਅਰਦਾਸ ਨੂੰ ਸਮਝਣਾ ਹੈ। ਅਰਦਾਸ ਕੀ ਹੈ? ਸਿੱਖ ਵਾਸਤੇ ਅਰਦਾਸ ਕਿਉਂ ਜ਼ਰੂਰੀ ਹੈ? ਜਿਸ ਤਰ੍ਹਾਂ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਇੱਕ ਓੰਕਾਰ ਦਾ ਜਿਹੜਾ ਕਨਸੈਪਟ ਹੈ, ਇਹ ਹਰ ਇੱਕ ਥਾਂ ਤੋਂ ਸ਼ੁਰੂ ਹੁੰਦਾ ਹੈ। ਬਾਬੇ ਨਾਨਕ ਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜੋ ਬਾਬਾ ਜੀ ਨੇ ਸ਼ੁਰੂ ਕੀਤੀ ਹੈ, ਉਦੋਂ ਬਾਬੇ ਨੇ ਇੱਕ ਓੰਕਾਰ ਤੋਂ ਸਾਰਾ ਕੁਝ ਸ਼ੁਰੂ ਕੀਤਾ। ਤੇ ਇੱਥੇ ਵੀ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਬਾਬਾ ਜੀ ਕਿੱਥੋਂ ਸ਼ੁਰੂ ਹੁੰਦੀ ਹੈ ਅਰਦਾਸ, ਇਹ ਕਿਹੜੀ ਪੌੜੀ ਹੈ, ਇਹ ਜ਼ਰੂਰ ਸੰਗਤਾਂ ਨੂੰ ਵਿਸਥਾਰ ਨਾਲ ਸਮਝਾਓ।
ਇਹ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੇ ਅਰਦਾਸ ਦੀ ਜੋ ਪੌੜੀ ਹੈ, ਇਹ
ਚੰਡੀ ਦੀ ਵਾਰ,
ਚੰਡੀ ਦੀ ਵਾਰ ਦੇ ਵਿੱਚੋਂ ਉਹਦੀ ਪਹਿਲੀ ਪੌੜੀ ਤੋਂ ਸ਼ੁਰੂ ਹੁੰਦੀ ਹੈ। ਸੋ ਇੱਕ ਓੰਕਾਰ, ਚੰਡੀ ਦੀ ਵਾਰ ਦੀ ਪਹਿਲੀ ਪੌੜੀ, ਫਿਰ ਦਸਾਂ ਪਾਤਸ਼ਾਹੀਆਂ ਦੇ ਨਾਮ।
ਜਿਵੇਂ ਸ੍ਰੀ ਭਗਉਤੀ ਜੀ ਸਹਾਇ, ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਦਸਵੀਂ ਪਾਤਸ਼ਾਹੀ ਦਾ ਭਾਵ ਹੁੰਦਾ ਵੀ ਜਿਹੜੇ ਗੁਰੂ ਦੀ ਬਾਣੀ ਹੋਵੇ। ਇਹ ਚੰਡੀ ਦੀ ਵਾਰ ਵਿੱਚੋਂ ਪਹਿਲੀ ਪੌੜੀ ਸਾਡੇ ਸਿੱਖ ਵਿਦਵਾਨਾਂ ਨੇ ਲੈ ਕੇ ਇਹ ਅਰਦਾਸ ਜੋ ਸਿੱਖ ਵਾਸਤੇ ਬਣਾਈ ਹੈ। ਸਾਧ ਸੰਗਤ ਜੀ, ਇੱਥੇ ਸਮਝਣਾ ਜ਼ਰੂਰੀ ਹੈ, ਇੱਕ ਅਰਦਾਸ ਸਾਡੀ ਪੰਥਕ ਹੈ ਬਾਬਾ ਜੀ, ਅਸੀਂ ਜਿਹੜੀ ਸੰਗਤ ਵਿੱਚ ਕਰਦੇ ਹਾਂ, ਪੰਥ ਵਿੱਚ ਕਰਦੇ ਹਾਂ। ਇੱਕ ਸਾਡੀ ਉਹ ਅਰਦਾਸ ਹੈ, ਇੱਕ ਸਾਡੀ ਛੋਟੀ ਅਰਦਾਸ ਹੁੰਦੀ ਹੈ ਜੋ ਹਰ ਇੱਕ ਬੰਦਾ ਕਰ ਸਕਦਾ, ਜਿਹੋ ਜਿਹੀ ਆਉਂਦੀ ਹੋਵੇ।
ਸੂਖਮ ਅਰਦਾਸ।
ਹਾਂ, ਹਾਂਜੀ, ਹਾਂਜੀ।
ਜਿਹਨੂੰ ਅਸੀਂ ਸੂਖਮ ਅਰਦਾਸ ਕਹਿੰਦੇ ਹਾਂ।
ਤੇ ਉਹ ਹਰ ਇੱਕ ਬੰਦਾ ਕਰਦਾ, ਜਿਵੇਂ ਅਸੀਂ ਸਵੇਰੇ ਸਵੇਰੇ ਉੱਠੇ ਬਿਸਤਰੇ ਦੇ ਵਿੱਚੋਂ ਤੇ ਅਸੀਂ ਹੱਥ ਜੋੜ ਕੇ ਸੱਚੇ ਪਾਤਸ਼ਾਹ ਵਾਹਿਗੁਰੂ ਸਰਬੱਤ ਦਾ ਭਲਾ ਕਰਨਾ, ਘਰ ਦੇ ਵਿੱਚ ਸੁੱਖ ਸ਼ਾਂਤੀ ਰੱਖਣੀ। ਇਹ ਇੱਕ ਆਹ ਅਰਦਾਸ ਆ ਸਾਧ ਸੰਗਤ ਜੀ, ਇਹ ਹਰ ਇੱਕ ਬੰਦਾ ਕਰਦਾ ਬਾਬਾ ਜੀ।
ਹਾਂਜੀ, ਹਾਂਜੀ।
ਤੇ ਜਿਹੜੀ ਪੰਥਕ ਅਰਦਾਸ ਹੈ ਗੁਰਦੁਆਰੇ ਵਿੱਚ, ਕੋਈ ਸਮਾਗਮਾਂ ਵਿੱਚ, ਇਹ ਸਾਡੀ ਪੰਥਕ ਅਰਦਾਸ ਰਹਿਤ ਮਰਯਾਦਾ ਵਿੱਚ ਹੈ। ਇਹਨੂੰ ਹਰ ਇੱਕ ਬੰਦਾ ਨਹੀਂ ਕਰ ਸਕਦਾ। ਜਿਹੜੀ ਪੰਥਕ ਅਰਦਾਸ ਆ ਨਾ, ਇਹ ਹਰ ਇੱਕ ਬੰਦਾ ਨਹੀਂ ਕਰ ਸਕਦਾ, ਇਹ ਅਭਿਆਸੀ ਕਰ ਸਕਦਾ। ਜਿਹੜਾ ਨਿਤਨੇਮ ਦਾ ਅਭਿਆਸੀ ਹੈ, ਬਾਣੀ ਪੜ੍ਹਨ ਵਾਲਾ ਹੈ, ਜਾਂ ਸਾਡੇ ਗ੍ਰੰਥੀ ਸਿੰਘ ਹੈ, ਜਾਂ ਸਾਡੇ ਕੀਰਤਨੀ ਹੈ, ਜਾਂ ਸਾਡੇ ਕਥਾਵਾਚਕ ਹੈ, ਉਹ ਅਭਿਆਸੀ ਹੈ, ਉਹ ਅਰਦਾਸ ਹੁੰਦੀ ਹੈ, ਸੰਗਤੀ ਅਰਦਾਸ ਹੈ ਸਾਡੀ। ਉਹ ਆਪਾਂ ਅਰਦਾਸ ਨੂੰ ਸਮਝਣਾ ਹੈ। ਇਹਦੇ ਵਿੱਚ ਸਾਧ ਸੰਗਤ ਜੀ, ਆ ਬਾਬਾ ਜੀ ਇਹਨਾਂ ਨੇ ਦੱਸਿਆ ਵੀ ਇਹ ਅਰਦਾਸ ਦਾ ਨਮੂਨਾ ਜੋ ਸਿੱਖ ਰਹਿਤ ਮਰਯਾਦਾ ਵਿੱਚ ਲਿਖਿਆ ਹੈ।
ਪ੍ਰਥਮ ਭਗਉਤੀ ਵਾਲੇ ਸ਼ਬਦ ਨੇ, ਨਾਨਕ ਨਾਮ ਵਾਲੀਆਂ ਜਿਹੜੀਆਂ ਅੰਤਲੀਆਂ ਤੁਕਾਂ ਨੇ, ਉਹਦੇ ਵਿੱਚ ਤਬਦੀਲੀ ਨਹੀਂ ਹੋ ਸਕਦੀ।
ਕੋਈ ਹਾਂਜੀ ਸਾਧ ਸੰਗਤ ਜੀ, ਜਿਵੇਂ ਪ੍ਰਥਮ ਭਗਉਤੀ ਇੱਥੋਂ ਅਰਦਾਸ ਸ਼ੁਰੂ ਹੁੰਦੀ ਹੈ ਤੇ ਅਰਦਾਸ ਦੀ ਸਮਾਪਤੀ ਕਿੱਥੇ ਹੁੰਦੀ ਹੈ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਵੀ ਇਹ ਕਿਉਂ ਬਾਬਾ ਜੀ ਲਿਖੀਆਂ ਗਈਆਂ ਇਹ ਗੱਲਾਂ।
ਇਹਦੇ ਵਿੱਚ ਤਬਦੀਲੀ ਬਿਲਕੁਲ ਨਹੀਂ ਹੋ ਸਕਦੀ ਜੀ। ਦੇਖੋ, ਜਦੋਂ ਅਸੀਂ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਹਦੇ ਵਿੱਚ ਸਿੱਖ ਜਿਹੜਾ ਅਰਦਾਸ ਕਰ ਰਿਹਾ ਉਹ ਸਰਬੱਤ ਦਾ ਭਲਾ ਮੰਗ ਰਿਹਾ, ਚਾਹੇ ਉਹ ਕੋਈ ਦੁਸ਼ਮਣਾਂ ਦਾ ਕੋਈ, ਚਾਹੇ ਕਿਸੇ ਨਾਲ ਬਣਦੀ ਹੈ, ਦੋਸਤ ਮਿੱਤਰ ਜੋ ਵੀ ਹੈ ਇਸ ਸ੍ਰਿਸ਼ਟੀ ਤੇ ਸਾਜਾ, ਇਸ ਅਰਦਾਸ ਦੇ ਵਿੱਚ ਉਹ ਅਰਦਾਸੀਆ ਸਿੰਘ ਸਰਬੱਤ ਦਾ ਭਲਾ ਮੰਗ ਰਿਹਾ।
ਬਾਬਾ ਜੀ ਮੈਨੂੰ ਲੱਗਦਾ ਵੀ ਇਹਨਾਂ ਜਿਹੜੀਆਂ ਇਹ ਪੰਕਤੀਆਂ ਲਿਖੀਆਂ ਨਾਨਕ ਨਾਮ ਚੜ੍ਹਦੀ ਕਲਾ ਕਰਕੇ, ਕਿਉਂਕਿ ਸਿੱਖ ਦੀ ਪਛਾਣ ਹੀ ਵਰਲਡ ਵਿੱਚ ਤਾਂ ਹੈ ਵੀ ਸਿੱਖ ਜਿਹੜਾ ਸਰਬੱਤ ਦਾ ਭਲਾ ਮੰਗਦਾ ਹੈ।
ਬਿਲਕੁਲ ਸਹੀ ਗੱਲ, ਸਰਬੱਤ ਦਾ ਭਲਾ ਮੰਗਦਾ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਇਹ ਸਾਧ ਸੰਗਤ ਜੀ ਇਹ ਗੱਲਾਂ ਜ਼ਰੂਰ ਨੋਟ ਕਰਨ ਵਾਲੀਆਂ ਕਿ ਜਿਵੇਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਇੱਥੋਂ ਅਰਦਾਸ ਸ਼ੁਰੂ ਹੁੰਦੀ ਹੈ ਤੇ ਜਿਹੜੀਆਂ ਅੰਤਲੀਆਂ ਤੁਕਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਹਨਾਂ ਨੂੰ ਨਹੀਂ ਭੁੱਲਣਾ, ਇਹਨਾਂ ਨੂੰ ਨਹੀਂ ਛੱਡਣਾ, ਕਿਉਂਕਿ ਭਲਾ ਅਰਦਾਸ ਕਰ ਰਹੇ ਹਾਂ ਅਸੀਂ, ਸੰਗਤੀ ਅਰਦਾਸ ਹੋ ਰਹੀ ਹੈ, ਉਹਦੇ ਵਿੱਚ ਸਾਡਾ ਕੋਈ ਦੁਸ਼ਮਣ ਵੀ ਖੜਾ ਸਾਨੂੰ ਢਾਹ ਲਾਉਣ ਵਾਲਾ, ਤੇ ਅਸੀਂ ਉਹਦਾ ਵੀ ਭਲਾ ਮੰਗਦੇ ਹਾਂ।
ਸਰਬੱਤ ਦਾ ਭਲਾ, ਉਹਦਾ ਵੀ ਭਲਾ ਮੰਗਦੇ ਜੀ, ਬਿਲਕੁਲ ਸਹੀ ਗੱਲ ਹੈ।
ਇਹ ਤਾਂ ਕਰਕੇ ਸਿੱਖ ਪੰਥ ਨਿਰਾਲਾ ਸਾਧ ਸੰਗਤ ਜੀ, ਤਾਂ ਵਰਲਡ ਦੇ ਵਿੱਚ ਸਿੱਖ ਦੀ ਪਹਿਚਾਣ ਹੈ। ਅੱਗੇ ਜਿਹੜੀਆਂ ਹੈਗੀਆਂ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤੀਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਦੇਖ ਕੇ ਅਣਡਿੱਠ ਕੀਤਾ।
ਹਾਂਜੀ ਹਾਂਜੀ,
ਬਾਬਾ ਇਹਦੇ ਵਿੱਚ ਹੈ ਸ਼ਬਦ ਇੱਕ, ਦੇਖ ਕੇ ਅਣਡਿੱਠ ਕੀਤਾ,
ਦੇਖ ਕੇ ਅਣਡਿੱਠ ਕੀਤਾ, ਉਹਨਾਂ ਨੇ ਜੋ ਕੁਝ ਦੇਖਿਆ, ਜੋ ਸਿੱਖਾਂ ਤੇ ਮੰਨ ਲਓ ਜ਼ੁਲਮ ਹੋਏ ਨੇ, ਉਹਨਾਂ ਨੂੰ ਦੇਖ ਕੇ ਅਣਡਿੱਠ ਕੀਤਾ, ਉਹਦਾ ਭਾਣਾ ਮੰਨਿਆ, ਉਹ ਸਤਿਗੁਰ ਦਾ ਭਾਣਾ ਮੰਨ ਕੇ ਦੇਖ ਕੇ ਅਣਡਿੱਠ ਕੀਤਾ ਵੀ ਪਾਤਸ਼ਾਹ ਇਹ ਤੇਰਾ ਭਾਣਾ ਹੈ।
ਹਾਂ ਹਾਂ ਹਾਂਜੀ,
ਤੇ
ਉਹਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਅਗਲਾ ਜਿਹੜਾ ਪੈਰਾ ਸ਼ੁਰੂ ਹੁੰਦਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਸੀਸ ਦਿੱਤੇ, ਬੰਦ ਬੰਦ ਕਟਾਈ, ਖੋਪਰੀਆਂ ਲੁਹਾਈਆਂ, ਚਰਖੜੀ ਚੜ੍ਹੇ, ਆਰਨਾਂ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਸਾਧ ਸੰਗਤ ਜੀ, ਗੁਰਦੁਆਰਿਆਂ ਦੀ ਸੇਵਾ ਕੀ ਹੈ? ਗੁਰਦੁਆਰਿਆਂ 'ਚ ਸਿੱਖ ਰਹਿਤ ਮਰਯਾਦਾ ਨੂੰ ਲਾਗੂ ਕਰਵਾਉਣਾ।
ਲਾਗੂ ਕਰਵਾਉਣ ਵਾਸਤੇ, ਬਿਲਕੁਲ ਸਹੀ ਗੱਲ ਹੈ ਜੀ।
ਜਿਵੇਂ ਅਸੀਂ ਨਨਕਾਣਾ ਸਾਹਿਬ ਦੇ ਗੁਰਦੁਆਰਾ ਸਾਹਿਬ ਨਰੈਣੂ ਮਹੰਤ ਵਰਗਿਆਂ ਨੇ ਜਿਹੜੀਆਂ ਇਹਦੀਆਂ ਜਿਹੜੀਆਂ ਰਹਿਤ ਮਰਯਾਦਾ ਦੀਆਂ ਧੱਜੀਆਂ ਉਡਾਤੀਆਂ ਸੀ, ਹਾਂ ਉਹਨਾਂ ਨੂੰ ਭੰਗ ਹੀ ਕਰਤਾ ਸੀਗਾ ਜੀ ਸਾਰਾ ਕੁਝ ਮਤਲਬ।
ਉਹਨਾਂ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਸਮਾਂ ਭੰਗ ਦਾ। ਹਾਂ,
ਫਿਰ ਲక్ష్ਮਣ ਸਿੰਘ ਧਾਰੋਵਾਲ ਵਰਗੇ, ਉਹਨਾਂ ਨੇ ਜਾ ਕੇ ਇਹ ਸਿੱਖ ਮਰਿਆਦਾ ਨੂੰ ਲਾਗੂ ਕਰਿਆ, ਆਪ ਨਾਲ ਸ਼ਹੀਦ ਹੋ ਗਏ, ਜੰਡਾਂ ਨਾਲ ਬੰਨ੍ਹ ਕੇ ਸ਼ਹੀਦ ਵੀ ਕਰਤੇ, ਪਰ ਉਹਨਾਂ ਦੇ ਖਿਲਾਫ ਉਹਨਾਂ ਨੇ ਇਹ ਬੀੜਾ ਚੁੱਕਿਆ।
ਧਾਰੋਵਾਲ ਵਰਗੇ, ਕਰਤੇ ਸੀ। ਹਾਂਜੀ ਹਾਂਜੀ।
ਤੇ ਜਿਹੜਾ ਨਨਕਾਣਾ ਸਾਹਿਬ ਗੁਰਦੁਆਰੇ ਦੀ ਬੇਅਦਬੀ ਹੋ ਰਹੀ ਸੀ ਤੇ ਉਹ ਬਹਾਲ ਕੀਤੀ, ਉਹ ਰਹਿਤ ਮਰਿਆਦਾ ਲੈ ਕੇ ਆਂਦੀ।
ਹਾਂਜੀ ਹਾਂਜੀ। ਇਹ ਹਾਂਜੀ ਹਾਂਜੀ।
ਅੱਗੇ ਸਾਧ ਸੰਗਤ ਜੀ, ਪੰਜਾਂ ਤਖਤਾਂ ਸਰਬੱਤ ਗੁਰਦੁਆਰਾ ਨੂੰ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਅੱਗੇ ਅਗਲਾ ਪੈਰਾ ਸ਼ੁਰੂ ਹੁੰਦਾ, ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਜਦੋਂ ਅਰਦਾਸ ਹੋ ਰਹੀ ਹੁੰਦੀ ਹੈ, ਸਰਬੱਤ ਖਾਲਸੇ ਦੀ ਅਰਦਾਸ ਹੋ ਰਹੀ ਹੈ, ਜਿਹੜਾ ਖਾਲਸਾ ਹੈ, ਜਿਹੜਾ ਨਿਰੋਲ ਹੈ, ਜਿਹੜਾ ਗੁਰੂ ਦੇ ਕਹਿਣੇ ਵਿੱਚ ਹੈ, ਹਨਾ ਬਾਬਾ ਜੀ?
ਕਹਿਣੇ ਵਿੱਚ ਖਾਲਸਾ, ਖਾਲਸਾ ਬਿਲਕੁਲ ਸ਼ੁੱਧ ਚੀਜ਼ ਹੈ ਜੀ। ਖਾਲਸਾ ਉਹ ਚੀਜ਼ ਹੈ ਵੀ ਜਿਹਦੇ ਕੁਝ ਮਿਲਾਵਟਾਂ ਹੈ, ਮਿਲਾਵਟ ਤੋਂ ਰਹਿਤ ਉਹਨੂੰ ਖਾਲਸਾ ਕਿਹਾ ਗਿਆ ਹੈ।
ਹਾਂਜੀ,
ਸੋ ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਨਾਮ ਚੇਤੇ ਆਵੇ, ਵਾਹਿਗੁਰੂ ਵਾਹਿਗੁਰੂ ਨਾਮ ਤੇ ਨਾਮ ਤੇ ਆਵੇ।
ਵਾਹਿਗੁਰੂ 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 ਚੇਤਾ ਆਵੇ। ਤੇ ਜਿਹੜਾ ਖਾਲਸਾ ਬਾਬਾ ਜੀ ਬਿਲਕੁਲ ਹੀ ਪਿਓਰ ਹੈ, ਉਹਦੀ ਤਾਂ ਲੇਵੀ ਪ੍ਰਮਾਤਮਾ ਨਾਲ ਹੈ।
ਤਿੰਨ ਪਿਓਰ ਲੈ ਪ੍ਰਮਾਤਮਾ ਨੂੰ ਬਿਲਕੁਲ
ਤੇ ਦੇਖੋ ਜੇ ਤੁਸੀਂ ਵੀ ਉਸ ਪ੍ਰਮਾਤਮਾ ਨੂੰ ਯਾਦ ਕਰਦੇ ਹੋ, ਨਾਮ ਜਪਦੇ ਹੋ, ਤੁਹਾਡੀ ਵੀ ਅਰਦਾਸ ਵੇਖੋ ਕਿੰਨੀਆਂ ਅਰਦਾਸਾਂ ਡੇਲੀ ਹੁੰਦੀਆਂ। ਤੁਸੀਂ ਖਾਲਸੇ ਬਣੇ ਹੋ, ਖਾਲਸੇ ਬਣ ਕੇ ਰਹਿ ਰਹੇ ਹੋ, ਆਪਣਾ ਜੀਵਨ ਬਤੀਤ ਕਰ ਰਹੇ ਹੋ ਤੇ ਵਾਹਿਗੁਰੂ ਦਾ ਨਾਮ ਜਪ ਰਹੇ ਹੋ, ਤੇ ਤੁਹਾਡੀਆਂ ਵਰਲਡ ਦੇ ਵਿੱਚ ਕਿੰਨੀਆਂ ਅਰਦਾਸਾਂ ਤੁਸੀਂ ਉਹ ਅਰਦਾਸਾਂ ਤੁਹਾਡੀਆਂ ਹੋਈ ਜਾਂਦੀਆਂ।
ਕਰ ਰਹੇ ਹੋ, ਉਹ ਸ਼ਬਦ ਖਾਲਸੇ ਦੀ ਅਰਦਾਸ ਬਹੁਤ ਬਹੁਤ ਵੱਡੀ ਮਹਾਨਤਾ ਦਿੱਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਨੇ।
ਕਿੱਡੀ ਮਹਾਨਤਾ ਦਿੱਤੀ ਹੈ ਨਾ ਜੀ। ਹਾਂਜੀ, ਤੇ ਅੱਗੇ ਜੋ ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਾਂ ਤਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿੰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ।
ਜੀ ਵਾਹਿਗੁਰੂ।
ਇੱਕ ਬਾਬਾ ਜੀ ਕਈ ਇੱਥੇ ਨਾ ਜਦੋਂ ਅਰਦਾਸ ਕਰਦੇ ਆ, ਮੈਂ ਦਰਬਾਰ ਸਾਹਿਬ ਅਰਦਾਸ ਹੁੰਦੀ ਵੇਖੀ ਆ, ਉਹ ਕਹਿਣਗੇ ਬੋਲੋ ਜੀ ਵਾਹਿਗੁਰੂ। ਇੱਕ ਹੁੰਦਾ ਬੋਲਣਾ ਜੀ, ਬੋਲਣਾ ਤਾਂ ਤੁਸੀਂ ਇਹ ਲੇਟ ਚਲਾ ਗਿਆ ਕੰਮ।
ਤੇ ਬੋਲਣਾ ਤਾਂ ਲੇਟ, ਬੋਲੋ ਜਦੋਂ ਮਰਜ਼ੀ ਇੱਕ ਬੋਲੋ, ਬੋਲੋ ਜੀ, ਬਿਲਕੁਲ ਸਹੀ, ਬੋਲੋ ਜੀ, ਉਹ ਸਹੀ ਹੈ ਬਿਲਕੁਲ।
ਬੋਲਣਾ ਜੀ ਵੀ ਤੁਸੀਂ ਬੋਲੋ, ਇਹ ਜਦੋਂ ਮਰਜ਼ੀ ਬੋਲ ਪੋ। ਇੱਕ ਬੋਲੋ ਜੀ, ਬੋਲੋ ਹੁਣੇ ਹੀ ਬੋਲੋ। ਹਾਂ,
ਜੇ ਬੋਲੋ ਜੀ ਉਹ ਹੈ ਵਾਹਿਗੁਰੂ,
ਕਿ ਇੱਥੇ ਬਹੁਤ ਇਹ ਚੀਜ਼ਾਂ ਨੂੰ ਮੈਂ ਬੇਨਤੀ ਕਰੂੰਗਾ ਸਾਡੇ ਸਤਿਕਾਰਯੋਗ ਗ੍ਰੰਥੀ ਸਿੰਘ ਜਿਹੜੇ ਅਰਦਾਸਾਂ ਬੇਨਤੀ ਕਰਦੇ ਆ ਵੀ ਇੱਥੇ ਇਹ ਸ਼ਬਦ ਬੋਲੋ ਜੀ ਵਾਹਿਗੁਰੂ, ਬੋਲੋ ਜੀ ਖਾਲਸਾ ਜੀ ਵਾਹਿਗੁਰੂ, ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ ਵਿੱਚ ਰੱਖਣਾ ਸਾਧ ਸੰਗਤ ਜੀ, ਕਿਉਂਕਿ ਜਦੋਂ ਅਸੀਂ ਮਿਲ ਕੇ ਬੈਠਦੇ ਹਾਂ, ਵਿਚਾਰਾ ਕਰਦੇ ਹਾਂ, ਸਾਨੂੰ ਵਿੱਚੋਂ ਕੁਛ ਨਾ ਕੁਛ ਮਿਲ ਜਾਂਦਾ,
ਬਿਲਕੁਲ ਸਹੀ ਗੱਲ ਹੈ। ਕੋਈ ਮਿਲਦਾ ਜੀ। ਸਿੱਖ ਦਾ ਕੰਮ ਕੀ ਹੈ? ਸਿੱਖਣਾ।
ਸਿੱਖਣਾ।
ਬਸ
ਤੇ ਅੱਗੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਵਿਵੇਕ ਦਾਨ, ਵਸਾਓ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ।
ਅਖੀਰਲਾ ਜੋ ਪਹਿਰਾ ਹੈ ਅਰਦਾਸ ਦਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਹੁਣ ਮਨ ਨੀਵਾਂ ਗੁਰੂ ਨੇ ਕਰਨਾ ਜੀ।
ਹਾਂਜੀ।
ਤੇ ਮੱਤ ਉੱਚੀ ਹੋ ਜਾਣੀ ਹੈ।
ਮੱਤ ਉੱਚੀ ਹੋ ਜਾਣੀ।
ਸੁਰਤ ਉੱਚੀ ਹੋ ਜਾਣੀ ਬਾਬਾ ਜੀ।
ਸੁਰਤ ਉੱਚੀ ਹੋ ਜਾਣੀ ਜਦੋਂ ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ ਹੈ।
ਉਹ ਆ ਵਾਹਿਗੁਰੂ। ਵਾਹਿਗੁਰੂ।
ਜਦੋਂ ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ ਨਾ, ਮਨ ਨੀਵਾਂ ਹੋ ਗਿਆ, ਮੱਤ ਉੱਚੀ ਹੋ ਜਾਣੀ ਹੈ, ਉਦੋਂ ਸਮਝ ਲਓ ਬਖਸ਼ਿਸ਼ ਹੋਣ ਲੱਗ ਗਈ।
ਹਾਂਜੀ।
ਮੱਤ ਦਾ ਰਾਖਾ ਫਿਰ ਆਪ ਵਾਹਿਗੁਰੂ ਬਣ ਜਾਂਦਾ।
ਵਾਹਿਗੁਰੂ ਆਪ ਹੋ ਜਾਂਦਾ।
ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਤੋਂ ਲੈ ਕਰਕੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਖੁੱਲੇ ਦਰਸ਼ਨ ਦੀਦਾਰ ਦਾ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ।
ਛੋੜਿਆ ਗਿਆ ਸੀ,
ਵੱਡੀ ਬਖਸ਼ਿਸ਼ ਕੀਤੀ ਹੈ ਜੀ।
ਬਹੁਤ।
ਨਿਮਾਣਿਆਂ ਦੇ ਨਿਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ। ਇੱਥੇ ਆਪ ਜੀ ਦੇ ਹਜ਼ੂਰ, ਇੱਥੇ ਇੱਕ ਡੈਸ਼ ਲੱਗਿਆ, ਇੱਥੇ ਆਪਾਂ ਜਿਸ ਕਾਰਜ ਦੀ ਅਰਦਾਸ ਹੋ ਰਹੀ ਹੋ ਬਈ,
ਜਿਸ ਤਰ੍ਹਾਂ ਦੀ ਜਿਹੜੀ ਬਾਣੀ ਪੜ੍ਹੀ ਆ, ਉਹਦੇ ਮੁਤਾਬਕ, ਹਾਂ, ਨਿਤਨੇਮ ਦੀ ਅਰਦਾਸ ਸੁਖਮਨੀ ਸਾਹਿਬ ਕੀਤਾ ਜਾਂ ਨਿਤਨੇਮ ਹੋ ਗਿਆ, ਰਹਿਰਾਸ ਹੋ ਗਈ, ਕੀਰਤਨ
ਜਾਂ ਅਸੀਂ ਸੁਬਾਹ ਨਿਤਨੇਮ ਕੀਤਾ, ਵੀ ਨਿਤਨੇਮ ਦੀ ਅਰਦਾਸ ਜਾਂ ਜਿਹੜਾ ਤੁਸੀਂ ਅਰਦਾਸ ਤਾਂ ਜੀ, ਜਦੋਂ ਤੁਸੀਂ ਘਰੋਂ ਕਿਸੇ ਕੰਮ ਲਈ ਤੁਰਦੇ ਆ, ਉਦੋਂ ਅਰਦਾਸ ਕਰਦੇ ਹੋ, ਉਦੋਂ ਵੀ ਇੱਥੇ ਉਹ ਚੀਜ਼ ਐਡ ਕਰ ਲੈਣੀ ਬਾਬਾ ਜੀ ਵੀ ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਕਿਸੇ ਪ੍ਰੋਗਰਾਮ ਤੇ ਜਾ ਰਹੇ ਹਾਂ, ਰਸਤੇ ਵਿੱਚ ਕੋਈ ਔਕੜ ਵਿਘਨ ਨਹੀਂ ਆਉਣੀ ਚਾਹੀਦੀ, ਸੱਚੇ ਪਾਤਸ਼ਾਹ ਕਿਰਪਾ ਕਰ ਦੇਣੀ।
ਐਡ ਹੋ ਜਾਂਦੀ। ਜਾ ਰਹੇ ਹਾਂ, ਹਾਂ ਜੀ।
ਤੇ ਇਹ ਚੀਜ਼ ਇੱਥੇ ਐਡ ਕਰ ਲੈਣੀ ਸਾਧ ਸੰਗਤ ਜੀ। ਜਿਸ ਤਰ੍ਹਾਂ ਦੀ ਵੀ ਤੁਹਾਨੂੰ ਅਰਦਾਸ ਘਰ ਦੇ ਵਿੱਚ ਅਰਦਾਸ ਕਰਦੇ, ਜਿਵੇਂ ਤੁਹਾਨੂੰ ਅਰਦਾਸ ਆਉਂਦੀ ਹੈ, ਵੀ ਛੋਟੀ ਸੂਖਸ਼ਮ ਅਰਦਾਸ ਕਰ ਲਓ। ਤੇ ਇਹ ਹਰ ਇੱਕ ਕੰਮ, ਜਦੋਂ ਕੋਈ ਵੀ ਕੰਮ ਸ਼ੁਰੂ ਕਰਨਾ ਹੈ, ਸਿੱਖ ਦਾ ਕੰਮ ਹੈ, ਉਹਦੀ ਅਰਦਾਸ ਹੋਣੀ ਚਾਹੀਦੀ।
ਬਿਲਕੁਲ ਸਹੀ ਗੱਲ।
ਹਾਂਜੀ, ਤੇ ਇਹ ਸਾਡੀ ਅਰਦਾਸ ਹੈ ਜੀ। ਇਹ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਬੈਠੇ ਆ ਜੁੜ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਗ੍ਰੰਥੀ ਜੋ ਪਿੰਡ ਧੂੜਕੋਟ ਦੇ ਬਾਬਾ ਗੁਰਮੀਤ ਸਿੰਘ ਜੀ। ਤੇ ਸਾਧ ਸੰਗਤ ਜੀ, ਇੱਥੋਂ ਤੱਕ ਆਪਾਂ ਜੋ ਇਹ ਵਿਚਾਰ ਕੀਤੀ ਹੈ ਤੇ ਇਸ ਐਪੀਸੋਡ ਦੇ ਵਿੱਚ ਇੰਨਾ ਹੀ, ਤੇ ਅਗਲੇ ਐਪੀਸੋਡ ਵਿੱਚ ਆਪਾਂ ਫਿਰ ਮਿਲਾਂਗੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਭੁੱਲਣਾ ਨਹੀਂ, ਆਪਣੇ ਜੋ ਗੁਰੂ ਦੇ ਸਿੱਖ ਕੌਣ ਚੈਨਲ ਨੂੰ ਫੋਲੋ ਕਰ ਲਓ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਨਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।